ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। Voice of Global South Conference ਦੀ ਹੋਈ ਸ਼ੁਰੂਆਤ। ਭਾਰਤ ਨੇ ਡਿਜੀਟਲ ਤੌਰ ਤੇ ਕਾਨਫਰੰਸ ਦੀ ਕੀਤੀ ਮੇਜ਼ਬਾਨੀ। ਪੀਐਮ ਮੋਦੀ ਨੇ ਦਿੱਤਾ ਸ਼ੁਰੂਆਤੀ ਭਾਸ਼ਣ। ਪੰਜਾਬ ਸਰਕਾਰ ਵੱਲੋਂ ਕਰਵਾਇਆ ਗਿਆ ਰੱਖੜੀ ਦਾ ਪ੍ਰੋਗਰਾਮ। ਸੀਐਮ ਵੱਲੋਂ ਜਲਦ ਹੀ ਫਾਇਰ ਬ੍ਰਿਗੇਡ 'ਚ ਔਰਤਾਂ ਨੂੰ ਨੌਕਰੀਆਂ ਦੇਣ ਦਾ ਐਲਾਨ। ਸੁਖਬੀਰ ਬਾਦਲ ਤੇ ਭੜਕੇ ਦਿੱਲੀ ਕਮੇਟੀ ਦੇ ਪ੍ਰਧਾਨ, ਕਿਹਾ ਸੁਖਬੀਰ ਸਿਆਸਤ 'ਚ ਨਾ ਵਰਤਣ ਧਾਰਮਿਕ ਕਮੇਟੀਆਂ ਨੂੰ। ਲਾਲ ਕਿਲੇ ਤੇ ਦਿੱਤੇ ਪੀਐਮ ਦੇ ਭਾਸ਼ਣ ਤੋਂ ਕਿਸਾਨ ਨਾਰਾਜ਼, ਕਿਹਾ ਨਹੀਂ ਬਦਲਣ ਦਿੱਤਾ ਜਾਵੇਗਾ ਦੇਸ਼ ਦਾ ਸਿਵਲ ਕੋਡ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਵਾਇਸ ਆਫ ਗਲੋਬਲ ਸਾਊਥ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਵਿੱਚ ਵੱਖ-ਵੱਖ ਦੇਸ਼ ਹਿੱਸਾ ਲੈ ਰਹੇ ਨੇ। ਇਸ ਕਾਨਫਰੰਸ ਦੀ ਡਿਜੀਟਲ ਤੌਰ ਤੇ ਭਾਰਤ ਵੱਲੋਂ ਮੇਜ਼ਬਾਨੀ ਕੀਤੀ ਜਾ ਰਹੀ ਹੈ ਅਤੇ ਵੱਖ-ਵੱਖ ਮੁੱਦਿਆਂ ਤੇ ਪ੍ਰਧਾਨ ਮੰਤਰੀ ਨੇ ਸੰਬੋਧਨ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਨੀਵਾਰ ਨੂੰ ਵਿਕਾਸਸ਼ੀਲ ਦੇਸ਼ਾਂ 'ਚ ਖਾਸ ਕਰਕੇ ਖੁਰਾਕ ਅਤੇ ਊਰਜਾ ਸੁਰੱਖਿਆ ਦੇ ਖੇਤਰਾਂ ਵਿੱਚ ਵਿਸ਼ਵ ਬੇਯਕੀਨੀਆਂ ਦੇ ਪ੍ਰਭਾਵਾਂ ਤੇ ਚਿੰਤਾ ਪ੍ਰਗਟ ਕੀਤੀ। ਮੋਦੀ ਨੇ ਤੀਜੇ Voice of Global South Conference ਵਿੱਚ ਆਪਣੇ ਸ਼ੁਰੂਆਤੀ ਭਾਸ਼ਣ ਵਿੱਚ ਇਸ ਵਿੱਚ ਹਿੱਸਾ ਲੈ ਰਹੇ ਦੇਸ਼ਾਂ ਨੂੰ ਡਿਜੀਟਲ ਜਨਤਕ ਢਾਂਚੇ ਸਥਾਨ ਸਮੇਤ ਵੱਖ-ਵੱਖ ਖੇਤਰਾਂ ਵਿੱਚ ਪੂਰੀ ਹਮਾਇਤ ਦੇਣ ਦੀ ਭਾਰਤ ਦੀ ਅਟੁੱਟ ਵਚਨਬੱਧਤਾ ਦਾ ਭਰੋਸਾ ਦਿੱਤਾ। ਭਾਰਤ ਨੇ ਡਿਜੀਟਲ ਤੌਰ ਤੇ ਇਸ ਕਾਨਫਰੰਸ ਦੀ ਮੇਜ਼ਬਾਨੀ ਕੀਤੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅੱਜ ਅਸੀਂ ਇੱਕ ਅਜਿਹੇ ਸਮੇਂ ਵਿੱਚ ਮੀਟਿੰਗ ਕਰ ਰਹੇ ਹਾਂ ਜਦੋਂ ਚਾਰੇ ਪਾਸਿਓਂ ਬੇਯਕੀਨੀ ਦਾ ਮਾਹੌਲ ਹੈ। ਦੁਨੀਆ ਹੁਣ ਵੀ ਪੂਰੀ ਤਰ੍ਹਾਂ ਨਾਲ ਕੋਵਿਡ-19 ਦੇ ਪ੍ਰਭਾਵ ਤੋਂ ਬਾਹਰ ਨਹੀਂ ਆਈ।
आज की हमारी चर्चा से आपसी सामंजस्य के साथ आगे बढ़ने का रास्ता तैयार हुआ है। मुझे विश्वास है कि इससे हमारे साझा लक्ष्यों को प्राप्त करने के लिए गति मिलेगी। फ्रेंड्स, आप सभी की बात सुनने के बाद आज मैं आपके सामने भारत की ओर से एक व्यापक ग्लोबल डेवलपमेंट कॉम्पैक्ट का प्रस्ताव रखना चाहता हूं। इस कॉम्पैक्ट की नींव भारत की विकास यात्रा और विकास साझेदारी के अनुभवों पर आधारित होगी। यह कॉम्पैक्ट ग्लोबल साउथ के देशों द्वारा स्वयं निर्धारित की गई विकास प्राथमिकताओं से प्रेरित होगा। यह ह्यूमन सेंट्रिक होगा और विकास के लिए मल्टी डायमेंशनल होगा और मल्टी सेक्टोरल अप्रोच को आगे बढ़ाएगा। यह डेवलपमेंट फाइनेंस के नाम पर जरूरतमंद देशों को कर्ज तले नहीं दबाएगा। यह पार्टनर देशों के संतुलित और सतत विकास में सहयोग देगा।
ਉਹਨਾਂ ਕਿਹਾ ਕਿ ਦੂਜੇ ਪਾਸੇ ਜੰਗ ਦੀ ਸਥਿਤੀ ਨੇ ਸਾਡੇ ਵਿਕਾਸ ਦੀ ਯਾਤਰਾ ਲਈ ਚੁਣੌਤੀਆਂ ਪੈਦਾ ਕੀਤੀਆਂ। ਉਹਨਾਂ ਕਿਹਾ ਕਿ ਅਸੀਂ ਨਾ ਸਿਰਫ ਪੌਣ ਪਾਣੀ ਤਬਦੀਲੀਆਂ ਦੀ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਾਂ, ਸਗੋਂ ਹੁਣ ਸਿਹਤ ਸੁਰੱਖਿਆ, ਖੁਰਾਕ ਸੁਰੱਖਿਆ ਅਤੇ ਊਰਜਾ ਸੁਰੱਖਿਆ ਨੂੰ ਲੈ ਕੇ ਵੀ ਚਿੰਤਾਵਾਂ ਨੇ। ਪ੍ਰਧਾਨ ਮੰਤਰੀ ਨੇ ਅੱਤਵਾਦ ਅਤੇ ਵੱਖਵਾਦ ਦੀਆਂ ਚੁਣੌਤੀਆਂ ਦਾ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਕਿ Voice of Global South Conference ਵਿਕਾਸ ਨਾਲ ਜੁੜੇ ਮੁੱਦਿਆਂ ਤੇ ਚਰਚਾ ਕਰਨ ਦਾ ਇੱਕ ਵੱਡਾ ਮੰਚ ਬਣ ਗਿਆ ਹੈ। ਰੱਖੜੀ ਦੇ ਤਿਉਹਾਰ ਤੇ ਖਾਸ ਪ੍ਰੋਗਰਾਮ ਉਲੀਕਦਿਆਂ ਸੀਐਮ ਨੇ ਐਲਾਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਾਇਰ ਬ੍ਰਿਗੇਡ ਅਤੇ ਆਂਗਣਵਾੜੀ ਦੇ ਵਿੱਚ ਔਰਤਾਂ ਦੀਆਂ ਅਸਾਮੀਆਂ ਭਰੀਆਂ ਜਾਣਗੀਆਂ ਅਤੇ ਆਸ਼ਾ ਵਰਕਰਾਂ ਦੀਆਂ ਮੰਗਾਂ ਵੀ ਮੰਨੀਆਂ ਜਾਣਗੀਆਂ। ਅੱਜ ਬਰਨਾਲਾ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਰੱਖੜੀ ਦਾ ਤਿਉਹਾਰ ਮਨਾਉਂਦਿਆਂ ਇੱਕ ਸਮਾਗਮ ਉਲੀਕਿਆ ਗਿਆ, ਜਿਸ ਵਿੱਚ ਮੁੱਖ ਮੰਤਰੀ Bhagwant Mann ਨੇ ਔਰਤਾਂ ਨੂੰ ਵੱਡਾ ਤੋਹਫਾ ਦਿੱਤਾ। ਇਸ ਮੌਕੇ ਉਹਨਾਂ ਨੇ ਪੰਜਾਬ ਭਰ ਦੀਆਂ ਭੈਣਾਂ ਨੂੰ ਰੱਖੜੀ ਤੇ ਵਧਾਈ ਦਿੰਦਿਆਂ ਨਾਲ ਹੀ ਐਲਾਨ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਔਰਤਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਉਹਨਾਂ ਨੇ ਇਸ ਮੌਕੇ ਨਵ ਨਿਯੁਕਤ ਸੁਪਰਵਾਈਜ਼ਰ ਔਰਤਾਂ ਨੂੰ ਨਿਯੁਕਤੀ ਪੱਤਰ ਵੀ ਸੌਂਪੇ ਅਤੇ ਕਿਹਾ ਕਿ ਇਹ ਮੇਰੇ ਵੱਲੋਂ ਰੱਖੜੀ ਤੇ ਭੈਣਾਂ ਨੂੰ ਤੋਹਫਾ ਹੈ।
ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। 2, 3, 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ। ਦੱਸੋ, ਐਵੇਂ ਪਈਆਂ ਫਾਈਲਾਂ, ਜੰਮੀਆਂ ਪਈਆਂ ਫਾਈਲਾਂ, ਨੌਕਰੀਆਂ ਦਿਓ। ਬੱਚੇ ਨੌਕਰੀਆਂ ਲੱਭ ਰਹੇ ਨੇ, ਤੁਸੀਂ ਕਾਨੂੰਨਾਂ 'ਚ ਫਸੇ ਪਏ ਹੋ। ਸੋ ਇਸ ਤਰ੍ਹਾਂ ਦੇ ਇਨਕਲਾਬੀ ਫੈਸਲੇ ਆ ਰਹੇ ਨੇ, ਪਹਿਲੀ ਵਾਰ ਹੋਊਗਾ ਇਹ। ਆ ਦੇਖੋ, ਐਸਐਸਐਫ ਦੇ ਵਿੱਚ ਕੁੜੀਆਂ ਨੇ, ਤੁਸੀਂ ਦੇਖਦੇ ਹੋਵੋਗੇ ਅੱਜ ਜਿਹੜੀਆਂ ਸੜਕਾਂ ਤੇ ਗੱਡੀਆਂ ਖੜੀਆਂ ਨੇ, ਕੁੜੀਆਂ ਨੇ।
ਔਰ ਬੜਾ ਸ਼ਾਨਦਾਰ ਡਿਊਟੀ ਆਪਦੀ ਨਿਭਾ ਰਹੀਆਂ ਨੇ। 1 ਫਰਵਰੀ ਨੂੰ ਐਸਐਸਐਫ ਬਣੀ ਸੀ, 1 ਅਗਸਤ ਤੱਕ ਦਾ ਅੰਕੜਾ ਆਇਆ ਕਿ 1200 ਤੋਂ ਉੱਪਰ ਮੌਤਾਂ ਘੱਟ ਹੋਈਆਂ ਨੇ ਪਿਛਲੇ ਸਾਲ ਇਹਨਾਂ ਮਹੀਨਿਆਂ ਦੇ ਮੁਕਾਬਲੇ। 1200 ਬੰਦਿਆਂ ਦੀ ਜਾਨ ਬਚਾਤੀ ਐਸਐਸਐਫ ਨੇ।
ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਜਲਦ ਹੀ ਪੰਜਾਬ ਦੀਆਂ ਆਂਗਣਵਾੜੀ ਦੇ ਵਿੱਚ 3000 ਅਸਾਮੀਆਂ ਭਰੀਆਂ ਜਾਣਗੀਆਂ। ਇਸ ਤੋਂ ਇਲਾਵਾ ਆਸ਼ਾ ਵਰਕਰਾਂ ਦੀਆਂ ਮੰਗਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਤੇ ਕਿਹਾ ਕਿ ਇਸ ਲਈ ਸਮਾਂ ਲੱਗ ਸਕਦਾ, ਪਰ ਇਸ ਨੂੰ ਹੱਲ ਜ਼ਰੂਰ ਕਰਾਂਗੇ।
ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ, 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਅੱਜ ਦੇ ਰੱਖੜੀ ਦੇ ਮੌਕੇ ਤੇ ਮੈਂ ਵਿਸ਼ੇਸ਼ ਤੋਹਫਾ ਭੈਣਾਂ ਨੂੰ ਦਿੰਨਾ ਕਿ ਆਸ਼ਾ ਵਰਕਰਾਂ ਦੀਆਂ ਵੀ ਕਾਫੀ ਮੰਗਾਂ ਨੇ, ਪੁਰਾਣੀਆਂ ਲਟਕਦੀਆਂ ਆ ਰਹੀਆਂ ਨੇ। ਮੈਂ ਤੁਹਾਨੂੰ ਦੱਸੀ ਜਾਂਦਾ, ਫਾਈਲਾਂ ਹੀ ਇਹੋ ਜਿਹੀਆਂ ਬਣਾਤੀਆਂ, ਰੂਲ ਹੀ ਇਹੋ ਜਿਹੇ ਬਣਾਤੇ, ਨਾ ਦੇਖੇ ਕਿਸੇ ਨੇ ਪਹਿਲਾਂ। ਹੁਣ ਉਹਨੂੰ ਠੀਕ ਵੀ ਕਰ ਰਹੇ ਹਾਂ, ਟਾਈਮ ਥੋੜਾ ਲੱਗ ਸਕਦਾ, ਕਾਗਜ਼ੀ ਕੰਮ ਨੇ। ਕਈ ਵਾਰੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਕੋਈ ਆਰਡਰ ਨੇ, ਉਹ ਵੀ ਜਿਹੜਾ ਉਹਨਾਂ ਤੇ ਪਾਲਣਾ ਕਰਨੀ ਪੈਂਦੀ ਹੈ। ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਲੀਅਰ ਕਰਕੇ ਤੇ ਅਸੀਂ ਬੱਚਿਆਂ ਨੂੰ ਨੌਕਰੀ ਦੇ ਦਈਏ।
ਤੁਹਾਨੂੰ ਦੱਸ ਦਈਏ ਕਿ ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਰੱਖੜੀ ਲਈ ਖਾਸ ਪ੍ਰੋਗਰਾਮ ਕਰਵਾਇਆ ਗਿਆ ਸੀ। ਬਰਨਾਲਾ ਵਿਖੇ ਵਿਸ਼ੇਸ਼ ਤੌਰ ਤੇ ਉਲੀਕੇ ਗਏ ਇਸ ਪ੍ਰੋਗਰਾਮ ਦਾ ਮਕਸਦ ਨਿਯੁਕਤੀ ਪੱਤਰਾਂ ਦੇ ਨਾਲ-ਨਾਲ ਆਉਣ ਵਾਲੀਆਂ ਉਪ ਚੋਣਾਂ ਲਈ ਆਧਾਰ ਵੀ ਤਿਆਰ ਕਰਨਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਤ ਸੁਖਬੀਰ ਬਾਦਲ ਵੱਲੋਂ ਕੀਤੀ ਬਿਆਨਬਾਜ਼ੀ ਤੇ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਭੜਕ ਗਏ ਨੇ। ਉਹਨਾਂ ਨੇ ਸਾਫ਼ ਤੌਰ ਤੇ ਪ੍ਰਧਾਨ ਨੂੰ ਬੇਨਤੀ ਕੀਤੀ ਹੈ ਕਿ ਸਿਆਸਤ ਅਤੇ ਧਰਮ ਨੂੰ ਇਕੱਠਾ ਨਾ ਕਰੋ। ਪਿਛਲੇ ਦਿਨੀ ਸ਼ਹੀਦ ਈਸੜੂ ਦੀ ਯਾਦ 'ਚ ਕਰਵਾਈ ਕਾਨਫਰੰਸ ਦੇ ਦੌਰਾਨ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹਰਿਆਣਾ ਅਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਬੰਧੀ ਕਾਫੀ ਕੁਝ ਬੋਲਿਆ ਗਿਆ, ਜਿਸ ਤੇ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭੜਕ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਹਤਰ ਹੋਏਗਾ ਸੁਖਬੀਰ ਸਿੰਘ ਬਾਦਲ ਸਿਆਸਤ ਕਰਨ ਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਇਸ ਤੋਂ ਦੂਰ ਹੀ ਰੱਖਣ। ਉਹਨਾਂ ਕਿਹਾ ਕਿ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਨਗੇ।
ਪੰਜਾਬ ਦੇ ਖੰਨੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਸੋ ਕਾਲਡ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣੀ ਸਪੀਚਾਂ ਦੇ ਵਿੱਚ ਜਿਹੜੀ ਫਰਸਟ੍ਰੇਸ਼ਨ ਦਿਖਾਈ ਹੈ ਕਿ ਅੱਜ ਜਿਸ ਤਰੀਕੇ ਦੇ ਨਾਲ ਲੋਕ ਉਹਨਾਂ ਨੂੰ ਛੱਡ ਕੇ ਜਾ ਰਹੇ ਆ, ਉਹਨਾਂ ਦੀ ਪਾਰਟੀ ਉਹਨਾਂ ਨੂੰ ਛੱਡ ਰਹੀ ਹੈ, ਪਾਰਟੀ ਦਾ ਹਰ ਲੀਡਰ ਉਹਨਾਂ ਨੂੰ ਛੱਡ ਕੇ ਚਲੇ ਗਿਆ, ਅੱਜ ਉਹ ਜਿਹੜੇ ਦੋਸ਼ ਜਿਹੜੇ ਨੇ ਉਹ ਅੱਜ ਦੂਜਿਆਂ ਤੇ ਲਾਉਂਦੇ ਪਏ ਆ। ਔਰ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਪੂਰੀ ਸਪੀਚ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਨੂੰ, ਆਰਐਸਐਸ ਨੂੰ ਭੰਡਿਆ, ਤੁਹਾਡੀ ਆਪਣੀ ਇਹ ਰਾਜਨੀਤੀ ਕੁਝ ਹੋ ਸਕਦੀ ਹੈ, ਮਗਰ ਤੁਸੀਂ ਉਹਨਾਂ ਦੇ ਵਿੱਚ ਗੁਰੂ ਘਰਾਂ ਨੂੰ ਵਿੱਚ ਜਿਸ ਵਕਤ ਇਨਵੋਲਵ ਕੀਤਾ ਔਰ ਖਾਸ ਤੌਰ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਲਿਆ, ਇਸ ਕਰਕੇ ਅੱਜ ਮੈਨੂੰ ਇਹ ਵੀਡੀਓ ਪਾਉਣੀ ਪਾ ਰਹੀ ਹੈ ਕਿ ਮੈਂ ਬਾਦਲ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਸੀਂ ਕਿਹਾ ਕਿ ਅੱਜ ਭਾਰਤੀ ਜਨਤਾ ਪਾਰਟੀ ਜਾਂ ਆਰਐਸਐਸ ਦੇ ਅਧੀਨ ਚੱਲ ਰਹੀ ਹੈ, ਤੁਹਾਨੂੰ ਜਾਣਨਾ ਚਾਹੀਦਾ ਹੈ, ਤੁਹਾਨੂੰ ਯਾਦ ਦਿਵਾਉਣਾ ਬੜਾ ਜ਼ਰੂਰੀ ਹੈ ਕਿ ਇਹ ਉਹ ਪਾਰਟੀ ਹੈ ਕਿ ਜਿਹੜੇ ਮੈਂਬਰ ਜਿਹੜੇ ਜਿੱਤ ਕੇ ਆਏ ਨੇ, ਉਹ ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤੇ ਸੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਹ ਮੈਂਬਰ ਸਾਹਿਬਾਨ ਨੇ ਉਹ ਫੈਸਲਾ ਅੱਜ ਤੋਂ 2.5 ਸਾਲ ਪਹਿਲੇ ਇਸ ਕਰਕੇ ਲਿਆ ਜਿਹੜਾ ਅੱਜ ਪੰਜਾਬ ਦੀ ਬਾਕੀ ਲੀਡਰਸ਼ਿਪ ਲੈ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੇ ਸਿਧਾਂਤਾਂ ਨੂੰ ਤਿਲਾਂਜਲੀ ਦਿੰਦਾ ਜਾ ਰਿਹਾ ਹੈ, ਇਸ ਕਰਕੇ ਅਸੀਂ ਤੁਹਾਡੇ ਤੋਂ ਵਖਰੇਵਾ ਕੀਤਾ। ਔਰ ਧਾਮੀ ਸਾਹਿਬ ਨੂੰ ਵੀ ਜਿਹੜਾ ਤੁਸੀਂ ਉਚੇਚੇ ਤੌਰ ਦੇ ਉੱਤੇ ਦਿੱਲੀ ਭੇਜਿਆ ਸੀ ਵੋਟ ਪਾਉਣ ਵਾਸਤੇ, ਇਹ ਵੀ ਉਹਦੇ ਵਿੱਚ ਵੋਟਰ ਹੈਗੇ ਸੀ ਜਿਸ ਵਕਤ ਦਾਸ ਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਸੋ ਵੋਟਾਂ ਵੀ ਤੁਸੀਂ ਵੀ ਪਵਾਈਆਂ ਨੇ, ਨਾਲ ਖਲੋਤੇ ਹੋ, ਮਗਰ ਅੱਜ ਜਿਹੜੀ ਤੁਹਾਡੀ ਰਾਜਨੀਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ ਕਰਕੇ ਤੁਸੀਂ ਆਪਣੇ ਆਪ ਨੂੰ ਉਭਾਰਨਾ ਚਾਹੁੰਦੇ ਹੋ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲੋ। ਤੁਸੀਂ ਜਿਹਦੇ ਮਰਜ਼ੀ ਖਿਲਾਫ ਬੋਲੋ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਤੁਹਾਡੀ ਆਪਣੀ ਰਾਜਨੀਤੀ ਹੋਏਗੀ, ਮਗਰ ਗੁਰੂ ਘਰਾਂ ਦੇ ਬਾਰੇ ਤੁਸੀਂ ਲੋਕਾਂ ਨੂੰ ਮਿਸਗਾਈਡ ਨਾ ਕਰੋ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਸੰਗਤ ਵੱਲੋਂ ਚੁਣੀ ਹੋਈ ਟੀਮ ਹੈ ਔਰ ਸੰਗਤ ਦੇ ਵਿੱਚੋਂ ਚੁਣੇ ਹੋਏ ਮੈਂਬਰਾਂ ਨੇ ਵੋਟਾਂ ਪਾ ਕੇ ਐਗਜ਼ੈਕਟਿਵ ਦਾ ਬੋਰਡ ਬਣਾਇਆ, 5 ਮੈਂਬਰੀ ਕਮੇਟੀ ਬਣਾਈ ਹੈ, ਪ੍ਰਧਾਨ, ਜਨਰਲ ਸਕੱਤਰ, ਮੀਤ ਪ੍ਰਧਾਨ ਸਾਰੇ ਉਹਨਾਂ ਕੋਲੋਂ ਚੁਣੇ ਗਏ ਹੈ। ਸੋ ਇਸ ਕਰਕੇ ਸੰਗਤ ਨੂੰ ਗੁੰਮਰਾਹ ਕਰਨ ਦੀ ਲੋੜ ਨਹੀਂ ਹੈ।
ਇਸ ਮੌਕੇ ਹਰਮੀਤ ਸਿੰਘ ਕਾਲਕਾ ਨੇ ਆਖਿਆ ਕਿ ਅੱਜ ਅਕਾਲੀ ਦਲ ਜਿਸ ਵੀ ਸਥਿਤੀ ਤੇ ਹੈ, ਉਹ ਆਪਣੇ ਕੰਮਾਂ ਕਰਕੇ ਹੈ। ਜਦ ਭਾਜਪਾ ਨਾਲ ਭਾਈਵਾਲੀਆਂ ਸਨ, ਉਦੋਂ ਉਹਨਾਂ ਨੂੰ ਕੁਝ ਵੀ ਯਾਦ ਨਹੀਂ ਆਇਆ ਤੇ ਹੁਣ ਉਹਨਾਂ ਨੂੰ ਉਹ 10 ਸਾਲਾਂ ਦੇ ਕੀਤੇ ਕੰਮ ਵੀ ਯਾਦ ਆ ਰਹੇ ਨੇ। 15 ਅਗਸਤ ਨੂੰ ਦਿੱਤੇ ਪ੍ਰਧਾਨ ਮੰਤਰੀ ਦੇ ਭਾਸ਼ਣ ਤੇ ਕਿਸਾਨ ਜਥੇਬੰਦੀਆਂ ਨੇ ਸਖਤ ਇਤਰਾਜ਼ ਜਤਾਇਆ। ਜਥੇਬੰਦੀਆਂ ਦਾ ਕਹਿਣਾ ਹੈ ਕਿ ਸਰਕਾਰ ਸਿਵਲ ਕੋਡ ਦੇ ਜ਼ਰੀਏ ਦੇਸ਼ ਨੂੰ ਗਲਤ ਪਾਸੇ ਲੈ ਕੇ ਜਾ ਰਹੀ ਹੈ, ਜਿਸ ਲਈ ਸੰਘਰਸ਼ ਕਰਨਾ ਹੋਵੇਗਾ। 15 ਅਗਸਤ ਨੂੰ ਲਾਲ ਕਿਲੇ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ 11ਵੀਂ ਵਾਰ ਭਾਸ਼ਣ ਦਿੱਤਾ ਗਿਆ। 98 ਮਿੰਟ ਦਾ ਇਹ ਭਾਸ਼ਣ ਆਪਣੇ ਆਪ ਵਿੱਚ ਇੱਕ ਰਿਕਾਰਡ ਸੀ, ਪਰ ਇਸ ਭਾਸ਼ਣ ਤੋਂ ਕਿਸਾਨ ਖੁਸ਼ ਨਹੀਂ ਹੋਏ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਤਨਾਮ ਸਿੰਘ ਪੰਨੂ ਦੇ ਵੱਲੋਂ ਇਸ ਭਾਸ਼ਣ ਤੇ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਇਸ ਵਾਰ ਦਿੱਤੇ ਗਏ ਭਾਸ਼ਣ ਦੇ ਵਿੱਚ ਸਿਵਲ ਕੋਡ ਬਾਰੇ ਗੱਲ ਕੀਤੀ ਗਈ ਹੈ, ਇਸ ਤੋਂ ਇਲਾਵਾ ਉਹਨਾਂ ਨੇ ਕਿਸੇ ਹੋਰ ਵਿਸ਼ੇ ਤੇ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ।
ਉਹਦੇ ਵਿੱਚ ਦੋ ਗੱਲਾਂ ਉੱਭਰ ਕੇ ਆ ਰਹੀਆਂ, ਸਿਵਲ ਆਪਣਾ ਇੱਕ ਸਾਰ ਸਿਵਲ ਕੋਡ ਤੇ ਇੱਕ ਦੇਸ਼ ਇੱਕ ਚੋਣ। ਇਹ ਤੇ ਜ਼ੋਰ ਦਿੱਤਾ ਪ੍ਰਧਾਨ ਮੰਤਰੀ ਜੀ ਨੇ, ਬਾਕੀ ਕਿਸੇ ਸਾਰੀਆਂ ਗੱਲਾਂ ਨੂੰ ਅਣਗੌਲਿਆ ਕਰਤਾ।
ਇੰਨੇ ਵੱਡੇ ਮਸਲੇ ਆ ਦੇਸ਼ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਆਦੀਵਾਸੀਆਂ ਦੇ, ਘੱਟ ਗਿਣਤੀਆਂ ਦੇ, ਕੌਮੀਆਂ ਦੇ ਮਸਲੇ ਆ, ਮਤਲਬ ਗਰੀਬੀ ਦੇ ਮਸਲੇ ਆ, ਬੇਰੁਜ਼ਗਾਰੀ ਦੇ ਮਸਲੇ ਆ, ਰੋਜੀ ਰੋਟੀ ਦਾ ਸਵਾਲ ਆ। ਸਾਰੇ ਦੇਸ਼ ਦਾ ਜਿਹੜਾ ਵਾ ਜਨਤਕ ਅਦਾਰੇ, ਜੰਗਲ ਜ਼ਮੀਨ, ਜਲ ਜੰਗਲ ਜ਼ਮੀਨ, ਹਰ ਚੀਜ਼ ਜਿਹੜੀ ਆ ਪੈਦਾਵਾਰੀ ਸਾਧਨ ਉਹ ਕਾਰਪੋਰੇਟ ਤੇ ਜਾ ਰਹੇ ਆ, ਉਹਦੇ ਕੀ ਅਸਰ ਪੈ ਰਹੇ ਆ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਕਿਸਾਨਾਂ ਮਜ਼ਦੂਰਾਂ ਦਾ ਸੰਘਰਸ਼ ਚੱਲ ਰਿਹਾ ਆਪਣੀਆਂ ਮੰਗਾਂ ਤੇ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਜਾਂ ਹੋਰ ਸੰਘਰਸ਼ ਚੱਲ ਰਿਹਾ ਦੇਸ਼ ਦੇ ਵਿੱਚ, ਉਹਦੇ ਬਾਰੇ ਵੀ ਕੋਈ ਗੱਲ ਨਹੀਂ ਕੀਤੀ।
ਉਹਨਾਂ ਦੱਸਿਆ ਕਿ ਸਿਵਲ ਕੋਡ ਤੇ ਕੇਂਦਰਿਤ ਰੱਖ ਕੇ ਭਾਸ਼ਣ ਦਿੱਤਾ ਗਿਆ ਸੀ, ਜਿਸ ਬਾਰੇ ਦੇਸ਼ ਨੂੰ ਕੋਈ ਭੁਲੇਖਾ ਨਹੀਂ ਹੈ। ਉਹਨਾਂ ਕਿਹਾ ਕਿ ਭਾਸ਼ਣ ਦੇ ਵਿੱਚ ਜੋ ਗੱਲਾਂ ਕੀਤੀਆਂ ਗਈਆਂ ਨੇ, ਉਹ ਤਿੰਨ ਧਾਰਾ 370 ਅਤੇ ਰਾਮ ਮੰਦਿਰ ਦੇ ਬਾਰੇ ਨੇ, ਜੋ ਕਿ ਦੋਵੇਂ ਹੀ ਕੰਮ ਸਰਕਾਰ ਦੇ ਵੱਲੋਂ ਕੀਤੇ ਜਾ ਚੁੱਕੇ ਨੇ। ਉਹਨਾਂ ਨੂੰ ਦੁਹਰਾਉਣ ਦਾ ਕੋਈ ਮਤਲਬ ਨਹੀਂ ਬਣਦਾ ਅਤੇ ਸਿਵਲ ਕੋਡ ਨੂੰ ਬਦਲਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ।
ਹੁਣ ਕੀ ਜਿਹੜਾ ਇਹ ਸਿਵਲ ਕੋਡ ਉਸ ਨੂੰ ਰੱਦ ਕਰ ਰਹੇ ਆ, ਜਿਹੜਾ ਪਹਿਲਾਂ ਇੱਥੇ ਚੱਲ ਰਿਹਾ ਵਾ ਉਹਨੂੰ ਉਹ ਫਿਰਕੂ ਸਿਵਲ ਕੋਡ ਦੱਸ ਰਹੇ ਆ, ਫਿਰਕੂ ਸਿਵਲ ਕੋਡ ਦੱਸ ਰਿਹਾ। ਤਾਂ ਹੁਣ ਆਂਹਦੇ ਆ ਵੀ ਇੱਕ ਸਾਰ ਸਿਵਲ ਕੋਡ ਲਿਆਉਣਾ ਜਿਹਦੇ ਤੇ ਉਹ ਕੰਮ ਕਰ ਰਹੀ ਆ। ਉਹ ਇੱਕ ਸਾਰ ਸਿਵਲ ਕੋਡ ਉੱਤਰਾਖੰਡ ਜਿਹੜੀ ਭਾਜਪਾ ਦੀ ਸਰਕਾਰ ਉਹਨੇ ਲਾਗੂ ਕਰਤਾ, ਤੇ ਉਹ ਕੇਂਦਰ ਸਰਕਾਰ ਦੇ ਏਜੰਡੇ ਦੇ ਉੱਤੇ ਆ ਸਾਰਾ ਕੁਝ। ਉਹ ਉਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਲਾਗੂ ਕਰਨਾ। ਉਹ ਕੀ ਆ ਕਿ ਸਾਰੇ ਦੇਸ਼ ਦੇ ਵਿੱਚ ਇੱਕੋ ਜਿਹੜਾ ਵਾ ਇੱਕੇ ਤਰ੍ਹਾਂ ਦਾ ਪਹਿਰਾਵਾ ਹੋਊਗਾ, ਇੱਕੇ ਤਰ੍ਹਾਂ ਦੇ ਉਹਨਾਂ ਦੇ ਰਸਮ ਰਿਵਾਜ ਹੋਣਗੇ, ਇੱਕੋ ਤਰ੍ਹਾਂ ਦੇ ਵਿਆਹ ਸ਼ਾਦੀਆਂ ਦੇ ਰਸਮ ਰਿਵਾਜ ਹੋਣਗੇ, ਇੱਕੋ ਤਰ੍ਹਾਂ ਦੇ ਮਰਨੇ ਪਰਨ ਦੇ ਰਸਮ ਰਿਵਾਜ ਹੋਣਗੇ, ਇੱਕੇ ਤਰ੍ਹਾਂ ਦਾ ਜਿਹੜਾ ਵਾ ਉਹਨਾਂ ਦਾ ਰਹਿਣ ਸਹਿਣ ਦਾ ਜਿਹੜਾ ਤਰੀਕਾ ਤੌਰ ਤਰੀਕਾ ਹੋਊਗਾ। ਤੇ ਗਾਂਹ ਜਾ ਕੇ ਉਹਨਾਂ ਦਾ ਇੱਕ ਧਰਮ ਵੀ ਇੱਕ ਹੀ ਹੋਊਗਾ ਤੇ ਉਹਨਾਂ ਦੀ ਬੋਲੀ ਵੀ ਇੱਕ ਹੀ ਹੋਊਗੀ। ਇਸ ਤਰੀਕੇ ਦੀਆਂ ਜਿਹੜੀਆਂ ਉਹ ਵੱਡੀ ਪਲੈਨਿੰਗ ਜਿਹੜੀ ਉਹ ਘੜ ਰਹੇ ਆ, ਇਹ ਦੇਸ਼ ਲਈ ਘਾਤਕ ਹੈ। ਜੋ ਵੀ ਪ੍ਰਧਾਨ ਮੰਤਰੀ ਨੇ ਉੱਥੋਂ ਆਪਣਾ ਭਾਸ਼ਣ ਦਿੱਤਾ ਵਾ ਆਪਣਾ ਇੱਕ ਸਾਰ ਸਿਵਲ ਕੋਡ ਬਾਰੇ, ਇਹ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲਾ ਵਾ।
ਦੱਸ ਦੇਈਏ ਕਿ ਕਿਸਾਨ ਲਗਾਤਾਰ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਆਪਣੀ ਆਵਾਜ਼ ਚੁੱਕ ਰਹੇ ਨੇ। ਸਿਰਫ ਕਿਸਾਨੀ ਮੰਗਾਂ ਹੀ ਨਹੀਂ, ਬਲਕਿ ਦੇਸ਼ ਦੇ ਜ਼ਰੂਰੀ ਮੁੱਦਿਆਂ ਲਈ ਵੀ ਕਿਸਾਨ ਲਗਾਤਾਰ ਲੜ ਰਹੇ ਨੇ। ਕੋਲਕਾਤਾ 'ਚ ਟ੍ਰੇਨੀ ਡਾਕਟਰ ਨਾਲ ਹੋਇਆ ਦੁਸ਼ਕਰਮ ਲਗਾਤਾਰ ਸੁਰਖੀਆਂ ਦੇ ਵਿੱਚ ਹੈ, ਜਿਸ ਨੂੰ ਸਪੋਰਟ ਕਰਨ ਦੇ ਲਈ ਡਾਕਟਰ ਵੀ ਸੜਕਾਂ ਤੇ ਉਤਰ ਆਏ ਨੇ ਤੇ ਹੁਣ ਬੀਜੇਪੀ ਲੀਡਰ ਮਨਜਿੰਦਰ ਸਿੰਘ ਸਿਰਸਾ ਨੇ ਇਸ ਨੂੰ ਲੈ ਕੇ ਮੁੱਖ ਮੰਤਰੀ ਮਮਤਾ ਬੈਨਰਜੀ ਤੇ ਖੂਬ ਭੜਾਸ ਕੱਢੀ ਹੈ। ਪੱਛਮੀ ਬੰਗਾਲ ਦੇ ਕੋਲਕਾਤਾ ਵਿੱਚ ਟ੍ਰੇਨੀ ਡਾਕਟਰ ਨਾਲ ਹੋਏ ਰੇਪ ਤੇ ਫਿਰ ਕਤਲ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਦੇਸ਼ ਭਰ ਦੇ ਹਸਪਤਾਲਾਂ ਵਿੱਚ ਐਮਰਜੈਂਸੀ ਸੇਵਾਵਾਂ ਤੋਂ ਇਲਾਵਾ ਡਾਕਟਰਾਂ ਵੱਲੋਂ ਬਾਕੀ ਸੇਵਾਵਾਂ ਵੀ ਠੱਪ ਕਰ ਦਿੱਤੀਆਂ ਗਈਆਂ ਅਤੇ ਮ੍ਰਿਤਕਾ ਤੇ ਉਸਦੇ ਪਰਿਵਾਰ ਨੂੰ ਜਲਦ ਤੋਂ ਜਲਦ ਇਨਸਾਫ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਉਧਰ ਹੁਣ ਇਸ ਮਾਮਲੇ ਤੇ ਬੀਜੇਪੀ ਲੀਡਰ ਮਨਜਿੰਦਰ ਸਿੰਘ ਸਿਰਸਾ ਮੁੱਖ ਮੰਤਰੀ ਮਮਤਾ ਬੈਨਰਜੀ ਤੇ ਭੜਕ ਗਏ ਅਤੇ ਉਹਨਾਂ ਕਿਹਾ ਕਿ ਮਮਤਾ ਇੱਕ ਔਰਤ ਹੋ ਕੇ ਔਰਤ ਦਾ ਦਰਦ ਨਹੀਂ ਸਮਝ ਰਹੀ, ਜਦਕਿ ਪੱਛਮੀ ਬੰਗਾਲ ਦੇ ਵਿੱਚ ਕਾਨੂੰਨ ਵਿਵਸਥਾ ਬਹੁਤ ਹੀ ਖਰਾਬ ਹੈ।
कोलकाता में हुआ, उसने पूरे देश को झिंझोड़ कर रख दिया। दुख इस बात का है कि ममता जी एक औरत का एक माँ का दर्द भी नहीं समझ पाई। और ये सब कुछ वहाँ पे इसलिए हो रहा है कि यहाँ की वहाँ पे कोई कानून व्यवस्था नहीं है। टीएमसी के लोग खुले गुंडे हैं, वो लाइसेंसी धार गुंडे हैं कि जो वो चाहे वो कर सकते हैं। और ये कोई पहला केस नहीं हुआ। हॉस्पिटल के अंदर इस तरह की घटना होनी और इससे पहले किस तरह से जो टीएमसी के गुंडे हैं और अपने अपने कब्जों में, इलाके में कब्जा जमाए बैठे हैं, औरतों का शोषण कर रहे हैं, औरतों के साथ रेप कर रहे हैं, उनकी जायदादें हड़प रहे हैं, और ममता जी उन सबको ये खुलेआम करने को दे रही हैं। यही कारण है कि कोलकाता के अंदर भी ये सब कुछ घटा। लेकिन इसके बावजूद कल जो नौटंकी करी ममता जी ने, इससे ज़्यादा दुख हुआ कि बताइए, आप ही मुख्यमंत्री हैं, आप ही होम मिनिस्टर हैं, आप ही हेल्थ मिनिस्टर हैं और आप ही की सरकार के अंदर आप ही के गुंडों द्वारा ही किया जाता है और आप ही प्रोटेस्ट कर रही हैं। इससे पता चलता है कि वो केवल और केवल गंदी राजनीति कर सकते हैं, बेटियों को, बहनों को सुरक्षा प्रदान नहीं कर सकते। आज देश भर में आईएमए के, इंडियन मेडिकल एसोसिएशन के आह्वान पर डॉक्टर्स हड़ताल पर इसीलिए हैं क्योंकि उनको ये दर्द और ये पीड़ा अभी लोगों के जहन में से जा नहीं रही।
ਦੱਸ ਦਈਏ ਕਿ 9 ਅਗਸਤ ਨੂੰ ਕੋਲਕਾਤਾ ਦੇ ਆਰਜੀ ਕਾਰ ਮੈਡੀਕਲ ਕਾਲਜ ਦੇ ਵਿੱਚ ਇੱਕ on duty post graduate trainee doctor ਨਾਲ ਰੇਪ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਵਿੱਚ ਮੁਲਜ਼ਮ ਸੰਜੇ ਰਾਏ, ਜੋ ਕਿ ਹਸਪਤਾਲ ਦੇ ਵਿੱਚ ਵਲੰਟੀਅਰ ਵਜੋਂ ਕੰਮ ਕਰਦਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਵੱਲੋਂ ਹੋਰ ਔਨ ਡਿਊਟੀ ਡਾਕਟਰਾਂ ਤੇ ਵਿਦਿਆਰਥੀਆਂ ਕੋਲੋਂ ਵੀ ਪੁੱਛਗਿੱਛ ਕੀਤੀ ਗਈ। ਮਾਮਲੇ ਦੀ ਜਾਂਚ ਹੁਣ ਸੀਬੀਆਈ ਦੇ ਹੱਥਾਂ ਵਿੱਚ ਹੈ। ਕੋਲਕਾਤਾ 'ਚ ਡਾਕਟਰ ਨਾਲ ਹੋਏ ਦੁਸ਼ਕਰਮ ਦੇ ਵਿਰੋਧ ਵਿੱਚ ਹੋਈ ਹੜਤਾਲ ਦਾ ਅਸਰ ਪੰਜਾਬ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਸੂਬੇ ਦੇ ਡਾਕਟਰ ਅੱਜ 24 ਘੰਟਿਆਂ ਦੇ ਲਈ ਹੜਤਾਲ ਤੇ ਹਨ, ਜਿਸ 'ਚ ਰਜਿੰਦਰਾ ਹਸਪਤਾਲ ਪਟਿਆਲਾ ਦੇ ਡਾਕਟਰ ਵੀ ਸ਼ਾਮਿਲ ਨੇ। ਟ੍ਰੇਨੀ ਡਾਕਟਰ ਰੇਪ ਕਤਲ ਮਾਮਲੇ ਨੂੰ ਲੈ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਅਪੀਲ ਤੇ ਦੇਸ਼ ਭਰ ਦੇ ਡਾਕਟਰ ਅੱਜ ਹੜਤਾਲ ਤੇ ਰਹੇ ਅਤੇ ਇਸ ਦਾ ਵਿਆਪਕ ਅਸਰ ਵੀ ਵੇਖਣ ਨੂੰ ਮਿਲ ਰਿਹਾ ਹੈ। ਪਟਿਆਲਾ ਜ਼ਿਲ੍ਹੇ ਸਮੇਤ ਪੰਜਾਬ ਭਰ ਵਿੱਚ ਪ੍ਰਮੁੱਖ ਸਿਹਤ ਸੰਸਥਾਵਾਂ ਦੇ ਵਿੱਚ ਓਪੀਡੀ ਸੇਵਾਵਾਂ ਬੰਦ ਰਹੀਆਂ। ਜ਼ਿਲ੍ਹੇ ਵਿੱਚ ਸਰਕਾਰੀ ਰਜਿੰਦਰਾ ਹਸਪਤਾਲ, ਜ਼ਿਲ੍ਹਾ ਪੱਧਰੀ ਮਾਤਾ ਕੌਸ਼ਲਿਆ ਹਸਪਤਾਲ, ਆਮ ਆਦਮੀ ਕਲੀਨਿਕ, ਡਿਸਪੈਂਸਰੀਆਂ, community health centre, primary health centre ਆਦਿ ਵਿੱਚ ਓਪੀਡੀ ਸੇਵਾਵਾਂ ਮੁਕੰਮਲ ਤੌਰ ਤੇ ਠੱਪ ਰਹੀਆਂ, ਜਿਸ ਨਾਲ ਮਰੀਜ਼ਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪਿਆ, ਪਰ ਡਾਕਟਰਾਂ ਦੀ ਇਕਜੁੱਟਤਾ ਵੀ ਦਿਖੀ।
ਅਸੀਂ ਲੋਕਾਂ ਨੂੰ ਜਗਾਉਣਾ ਚਾਹੁੰਦੇ ਹਾਂ। ਅਸੀਂ ਕਿਸੇ ਨੂੰ ਬੰਦ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਉਠਾਉਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ, ਰੋਜ਼ ਅਸੀਂ ਪੜ੍ਹਦੇ ਹਾਂ, ਕਿਸੇ ਔਰਤ ਦਾ ਬਲਾਤਕਾਰ ਹੋਇਆ, ਕਿਸੇ ਨਾਲ ਛੇੜਛਾੜ ਹੋਈ, ਕਿਸੇ ਦੇ ਨਾਲ ਬੁਰਾ ਵਾਪਰਿਆ। ਅਸੀਂ ਕਹਿੰਦੇ ਹਾਂ, ਅੱਜ ਪਹਿਲਾਂ ਤੁਸੀਂ ਕਹਿ ਦਿੰਦੇ ਸੀ ਕੁੜੀ ਰਾਤ ਨੂੰ ਸੜਕਾਂ ਤੇ ਕਿਉਂ ਘੁੰਮ ਰਹੀ ਸੀ, ਕੁੜੀ ਨੇ ਛੋਟੇ ਕੱਪੜੇ ਕਿਉਂ ਪਾਏ ਸੀਗੇ, ਠੀਕ ਹੈ। ਅੱਜ ਅਸੀਂ ਕਹਿੰਦੇ ਹਾਂ ਉਸ ਕੁੜੀ ਨੂੰ ਜਿਹੜਾ ਕਿ ਡਿਊਟੀ ਤੇ ਸੀ, ਆਪਣੇ ਹਸਪਤਾਲ 'ਚ ਸੀਗੀ, ਜਿੱਥੇ ਉਹਨੂੰ ਸਭ ਤੋਂ ਜ਼ਿਆਦਾ ਸੇਫ ਹੋਣਾ ਚਾਹੀਦਾ ਸੀ, ਇੱਕ ਸਫੇਦ ਕੋਟ ਨੂੰ ਪਾ ਕੇ ਬੈਠੀ ਸੀਗੀ, ਉਹਦੇ ਨਾਲ ਕਿਉਂ ਇਹ ਹੋਇਆ? ਔਰ ਜੇਕਰ ਹੋਇਆ ਤੇ ਫਿਰ ਉਹਦੇ ਖਿਲਾਫ ਕਿਸੇ ਨੇ ਆਵਾਜ਼ ਕਿਉਂ ਨਹੀਂ ਉਠਾਈ?
ਸਿਕਿਉਰਿਟੀ ਮਿਲਣੀ ਚਾਹੀਦੀ ਹੈ। ਸਰਕਾਰਾਂ ਦੇ ਸਿਰ ਤੇ ਨਾ ਚੱਲੋ, ਸਰਕਾਰ ਤਾਂ ਹੱਥ ਨਹੀਂ ਹੈ। ਉਹਦੇ ਡਾਕਟਰ ਤੇ ਕਿਆ ਕਹਿੰਦੇ ਨੇ ਕਿ ਕਾਂਸਟੇਬਲ ਨੂੰ ਛੁੱਟੀ ਮਿਲ ਜਾਂਦੀ ਹੈ ਡਾਕਟਰ ਨੂੰ, ਸਾਨੂੰ ਨਹੀਂ ਮਿਲਦੀ।
ਸਰ, ਇਹ ਹਰ ਇੱਕ ਸਰਕਾਰੀ ਇੰਸਟੀਟਿਊਸ਼ਨ ਦਾ ਹਾਲ ਹੈ। ਇਹ ਹਰ ਇੱਕ ਸਰਕਾਰੀ ਇੰਸਟੀਟਿਊਸ਼ਨ ਦਾ ਹਾਲ ਹੈ।
ਕੋਸ਼ਿਸ਼ ਕਰਦਾ ਅਸੀਂ ਸਾਥ ਖੜਾਂਗੇ, ਕੁਝ ਮਰ ਕੇ ਸਰਕਾਰ ਤੋਂ ਮਰ ਕੇ ਪਟਿਆਲਾ ਧੋਖਾ ਹੋਣਾ, ਪੰਜਾਬ ਦੇਵਾਂਗੇ ਆਪਾਂ।
ਜਿੱਥੇ ਵੀ ਸਰਕਾਰੀ ਇੰਸਟੀਟਿਊਸ਼ਨ ਹੈਗੇ ਹੈ, ਉੱਥੇ ਡਾਕਟਰਾਂ ਦੀ ਵੀ ਕਮੀ ਹੈਗੀ ਹੈ, ਉੱਥੇ ਸਟਾਫ ਦੀ ਵੀ ਕਮੀ ਹੈ, ਸਿਕਿਉਰਿਟੀ ਉੱਥੇ ਹੈ ਨਹੀਂ।
ਬਾਕੀ ਦੇਖਾਂਗੇ ਕਿੱਥੇ ਕਰਨਾ ਕੀ ਜਾਂਦਾ,
ਬਾਹਰੋਂ ਆਏ ਰਿਸ਼ਤੇਦਾਰ ਉਹ ਕੈਂਪਸ ਦੇ ਅੰਦਰ ਰੁਕਦੇ ਨੇ, ਉਹਨਾਂ ਦੇ ਰੁਕਣ ਦਾ ਵੀ ਕੋਈ ਅਰੇਂਜਮੈਂਟ ਨਹੀਂ ਹੈਗਾ।
ਜਿਹੜੀ ਗੱਲ ਹੈ ਹੁਣ ਇੱਕ ਦਬੀ ਆਵਾਜ਼ ਤੇ ਗੱਲ ਕਰਾਂਗੇ, 5 ਸਾਲ ਦੇ ਰੌਲਾ ਪਊਗਾ, ਬੰਦ ਹੋ ਜਾਊਗਾ।
ਕਿਸੇ ਦੇ ਰਿਸ਼ਤੇਦਾਰ ਤੇ ਤੁਸੀਂ ਕੀ ਭਰੋਸਾ ਕਰ ਲਓਗੇ?
ਤੇ ਆਪ ਲੋਕ ਗੱਲਾਂ ਕਰਦੇ
ਸਾਡੇ ਡਾਕਟਰਾਂ ਲਈ ਤਾਂ ਉਹ ਵੀ ਖਤਰਾ ਹੈ, ਸਾਡੇ ਨਰਸਿੰਗ ਸਟਾਫ ਲਈ ਉਹ ਵੀ ਖਤਰਾ ਹੈ। ਰੋਜ਼ ਹੀ ਇਹ ਘਟਨਾਵਾਂ ਵਾਪਰਦੀਆਂ ਨੇ, ਕਦੇ ਕਿਸੇ ਸਿਸਟਰ ਨੂੰ ਛੇੜਤਾ, ਕਦੇ ਕਿਸੇ ਰੈਜ਼ੀਡੈਂਟ ਨੂੰ ਛੇੜਤਾ, ਕਿਸੇ ਵੀ ਬੱਚੀ ਨੂੰ, ਕੋਈ ਵੀ ਕਿਸੇ ਹੋਰ ਰਿਸ਼ਤੇਦਾਰ ਦੀ ਕਿਸੇ ਹੋਰ ਬੱਚੀ ਨੂੰ ਛੇੜਤਾ। ਕਿੱਥੇ ਹਸਪਤਾਲ ਕੋਈ ਕਿਸੇ ਦੀ ਪਰਸਨਲ ਜਾਗੀਰ ਨਹੀਂ ਹੈ। ਡਾਕਟਰ, ਲੜਕੀ, ਕੋਈ ਵੀ ਲੜਕੀ ਫਾਰ that matter, ਕਿਸੇ ਦੀ ਪਰਸਨਲ ਜਾਗੀਰ ਨਹੀਂ ਹੈਗੀ ਹੈ। ਜਿੱਥੇ ਦੇਖਿਆ ਉਹਨੂੰ ਦਬੋਚ ਲਿਆ। ਕਿਸ ਤਰ੍ਹਾਂ, ਕਿਉਂ? ਸਾਡਾ ਇਹ ਰੋਸ਼ ਹੈ।
Punjab Civil Medical Services Association ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਟ੍ਰੇਨੀ ਡਾਕਟਰ ਦੇ ਹੱਕ ਦੇ ਵਿੱਚ OPD ਸੇਵਾਵਾਂ ਮੁਕੰਮਲ ਤੌਰ ਤੇ ਠੱਪ ਕੀਤੀਆਂ ਜਾਣਗੀਆਂ ਅਤੇ ਆਮ ਆਦਮੀ ਕਲੀਨਿਕ ਸਮੇਤ ਸਮੁੱਚੇ ਸਿਹਤ ਕੇਂਦਰਾਂ ਵਿੱਚ ਵੀ ਇਹ ਸੇਵਾਵਾਂ ਬੰਦ ਰਹਿਣਗੀਆਂ, ਜਿਸ ਦਾ ਅਸਰ ਮਾਲਵੇ ਦੇ ਸਭ ਤੋਂ ਵੱਡੇ ਹਸਪਤਾਲ ਰਜਿੰਦਰਾ ਵਿਖੇ ਵੀ ਵੇਖਣ ਨੂੰ ਮਿਲਿਆ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕੋਲਕਾਤਾ ਦੇ ਆਰਜੀ ਕਾਰ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਇੱਕ ਮਹਿਲਾ ਡਾਕਟਰ ਨਾਲ ਬਲਾਤਕਾਰ ਅਤੇ ਕਤਲ ਦੇ ਵਿਰੋਧ ਵਿੱਚ 17 ਅਗਸਤ ਨੂੰ ਸਵੇਰੇ 6 ਵਜੇ ਤੋਂ 24 ਘੰਟਿਆਂ ਲਈ ਗੈਰ ਐਮਰਜੈਂਸੀ ਮੈਡੀਕਲ ਸੇਵਾਵਾਂ ਬੰਦ ਕਰਨ ਦਾ ਐਲਾਨ ਕੀਤਾ, ਜਿਸ ਦਾ ਅਸਰ ਪੂਰੇ ਦੇਸ਼ ਵਿੱਚ ਵੇਖਣ ਨੂੰ ਮਿਲਿਆ ਅਤੇ ਸਾਰੇ ਦੇਸ਼ ਦੇ ਡਾਕਟਰ ਇਸ ਦਾ ਸਮਰਥਨ ਕਰ ਰਹੇ ਨੇ। ਤਗਮਾ ਨਾ ਮਿਲਣ ਦੇ ਬਾਵਜੂਦ ਵੀ ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਅੱਜ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਬਜਰੰਗ ਪੂਨੀਆ, ਸਾਕਸ਼ੀ ਮਲਿਕ ਦੇ ਸਮੇਤ ਬਹੁਤ ਸਾਰੇ ਲੋਕ ਉਹਨਾਂ ਦਾ ਸਵਾਗਤ ਕਰਨ ਲਈ ਭੰਗੜੇ ਪਾਉਂਦੇ ਨਜ਼ਰ ਆਏ। ਵਿਨੇਸ਼ ਫੋਗਾਟ ਅੱਜ ਪੈਰਿਸ ਤੋਂ ਭਾਰਤ ਪਹੁੰਚ ਗਈ ਹੈ। ਵਿਨੇਸ਼ ਫੋਗਾਟ ਪੈਰਿਸ ਓਲੰਪਿਕ ਲਈ ਕਈ ਦਿਨਾਂ ਤੋਂ ਪੈਰਿਸ ਦੇ ਵਿੱਚ ਸੀ। ਭਾਰਤ ਪਰਤਣ ਤੇ IGI airport ਤੇ ਉਹਨਾਂ ਦਾ ਫੁੱਲਾਂ ਅਤੇ ਹਾਰਾਂ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ ਗਿਆ। ਬਜਰੰਗ ਪੂਨੀਆ, ਸਾਕਸ਼ੀ ਮਲਿਕ ਵਰਗੇ ਦਿੱਗਜ ਵੀ ਉਹਨਾਂ ਦਾ ਸਵਾਗਤ ਕਰਨ ਦੇ ਲਈ ਏਅਰਪੋਰਟ ਪਹੁੰਚੇ, ਜਿਨ੍ਹਾਂ ਨੂੰ ਦੇਖ ਕੇ ਵਿਨੇਸ਼ ਫੋਗਾਟ ਬਹੁਤ ਹੀ ਭਾਵੁਕ ਹੋ ਗਏ। ਵਿਨੇਸ਼ ਫੋਗਾਟ ਏਅਰਪੋਰਟ ਤੋਂ ਬਾਹਰ ਆਉਂਦੇ ਹੀ ਸਾਕਸ਼ੀ ਮਲਿਕ ਅਤੇ ਬਜਰੰਗ ਪੂਨੀਆ ਦੇ ਗਲ ਲੱਗ ਕੇ ਰੋਂਦੇ ਵਿਖਾਈ ਦਿੱਤੇ।
मैं शुक्रगुजार हूँ अपने पूरे देशवासियों की, इतना प्यार और सम्मान दिया।
विनेश ने जो देश के लिए किया है, ऐसा प्रदर्शन करते हैं तो विनेश को जितना मान सम्मान प्यार दोगे, तो बस मैं यही चाहती हूँ कि विनेश को मान सम्मान और ज्यादा से ज्यादा प्यार दो।
ਇਸ ਮੌਕੇ ਕਾਂਗਰਸ ਸਾਂਸਦ ਦੀਪੇਂਦਰ ਹੁੱਡਾ ਵੀ ਏਅਰਪੋਰਟ ਤੇ ਸਵਾਗਤ ਦੇ ਲਈ ਪਹੁੰਚੇ ਸਨ। ਲੰਡਨ ਓਲੰਪਿਕ ਤੇ ਕਾਂਸੀ ਤਗਮਾ ਜੇਤੂ ਨਿਸ਼ਾਨੇਬਾਜ਼ ਅਤੇ ਪੈਰਿਸ ਓਲੰਪਿਕ ਵਿੱਚ ਭਾਰਤੀ ਦਲ ਦੇ ਨੇਤਾ ਗਗਨ ਨਾਰੰਗ ਨੇ ਵਿਨੇਸ਼ ਨੂੰ ਚੈਂਪੀਅਨ ਕਿਹਾ। ਦੋਵੇਂ ਇੱਕੋ ਜਹਾਜ਼ ਦੇ ਰਾਹੀਂ ਦਿੱਲੀ ਪਹੁੰਚੇ ਸਨ। ਇਸ ਮੌਕੇ ਵੱਡੀ ਗਿਣਤੀ ਪ੍ਰਸ਼ੰਸਕਾਂ ਦੇ ਵੱਲੋਂ ਉਸ ਦਾ ਜੇਤੂ ਪਹਿਲਵਾਨ ਦੇ ਵਾਂਗ ਹੀ ਸਵਾਗਤ ਕੀਤਾ ਗਿਆ ਅਤੇ ਢੋਲ ਦੇ ਡਗਿਆਂ ਦੇ ਉੱਪਰ ਭੰਗੜੇ ਪਾਏ ਗਏ।
देखिए, विनेश फाइटर थी, फाइटर है और फाइटर रहेगी।
और हमारे लिए वो चैंपियन है और हम चैंपियन की तरह उसका स्वागत करने में कोई कसर नहीं छोड़ रहे हैं। हम उसको ऐसे ही ट्रीट कर रहे हैं जैसे वो एक ओलंपिक गोल्ड मेडलिस्ट और यही हमारा फर्ज है। देखिए, 53 केजी कैटेगरी में खेलती थी विनेश और 50 में क्यों आना पड़ा, ये अपने आप में एक बड़ा सवाल है कि वो क्या कारण थे कि वो 53 से 50 में शिफ्ट हुई, तो उन कारणों के बारे में पता करना चाहिए। और बाकी बस हमारा यही है कि हम उसको चैंपियन की तरह ट्रीट करें। Thank. Starting से ही, जब से उन्होंने कैरियर की शुरुआत की है, चाहे बजरंग हो, चाहे साक्षी हो, चाहे विनेश हो, तीनों ने स्टार्टिंग से ही इतने इंटरनेशनल मेडल जीते हैं, तो हर मेडल पे ही उन्होंने देश का मान बढ़ाया है और आगे भी वो देश के लिए काम करते रहेंगे। Thank you.
ਦੱਸ ਦਈਏ ਕਿ ਭਾਰਤੀ ਮਹਿਲਾ ਪਹਿਲਵਾਨ ਨੇ ਜੋ ਕੀਤਾ ਹੈ, ਉਹ ਭਾਰਤੀ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਹੋਇਆ। ਉਹ ਭਾਰਤ ਲਈ ਓਲੰਪਿਕ ਫਾਈਨਲ ਵਿੱਚ ਜਗ੍ਹਾ ਬਣਾਉਣ ਵਾਲੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਸੀ। ਹਾਲਾਂਕਿ ਵਿਨੇਸ਼ ਨੇ ਹੁਣ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਜਲੰਧਰ ਵਿੱਚ ਕਰਵਾਇਆ ਜਾ ਰਿਹਾ ਤੀਆਂ ਦਾ ਇੱਕ ਪ੍ਰੋਗਰਾਮ ਉਸ ਸਮੇਂ ਲੜਾਈ ਦਾ ਮੈਦਾਨ ਬਣ ਗਿਆ, ਜਦੋਂ ਕਿਸਾਨ ਬੂਟਾ ਸਿੰਘ ਵੱਲੋਂ ਆਪਣਾ ਟਰੈਕਟਰ ਟਰਾਲੀ ਲਗਾ ਕੇ ਤੀਆਂ ਦਾ ਪ੍ਰੋਗਰਾਮ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਹੱਲ ਕਰਵਾਇਆ। ਜਲੰਧਰ ਦੇ ਨਗਰ ਬਿਲਗਾ ਵਿਖੇ ਮਨਾਏ ਜਾ ਰਹੇ ਤੀਆਂ ਦੇ ਤਿਉਹਾਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਕਿਸਾਨ ਬੂਟਾ ਸਿੰਘ ਵੱਲੋਂ ਸ਼ਾਮ ਨੂੰ ਆਪਣੀ ਟਰੈਕਟਰ ਟਰਾਲੀ ਲਗਾ ਕੇ ਤੀਆਂ ਦਾ ਪ੍ਰੋਗਰਾਮ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਕਿਸਾਨ ਵੱਲੋਂ ਟਰਾਲੀ ਸਾਈਡ ਨਾ ਕਰਨ ਤੇ ਬੀਬੀਆਂ ਦੇ ਵੱਲੋਂ ਚੌਂਕ 'ਚ ਧਰਨਾ ਲਗਾ ਕੇ ਰਸਤਾ ਜਾਮ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਮਾਮਲਾ ਵਿਗੜਦਾ ਦੇਖ ਕੇ ਥਾਣਾ ਬਿਲਗਾ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਸਥਿਤੀ ਨੂੰ ਕੰਟਰੋਲ ਕਰਦਿਆਂ ਟਰੈਕਟਰ ਟਰਾਲੀ ਨੂੰ ਉੱਥੋਂ ਹਟਾਇਆ ਗਿਆ। ਉਸ ਤੋਂ ਬਾਅਦ ਦੇਰ ਸ਼ਾਮ ਤੀਆਂ ਦਾ ਪ੍ਰੋਗਰਾਮ ਫਿਰ ਤੋਂ ਸ਼ੁਰੂ ਹੋ ਗਿਆ।
ਅੱਜ ਜਦੋਂ ਅਸੀਂ ਗਏ ਸੀ ਕਿਤੇ, ਅਸੀਂ ਵਾਪਸੀ ਆਏ ਤਾਂ ਇਹਨਾਂ ਨੇ ਤੀਆਂ ਵਾਲੇ ਚੌਕ ਦੇ ਵਿੱਚ ਟਰਾਲੀ ਟਰੈਕਟਰ ਲਾਤਾ ਹਨਾ। ਜਦੋਂ ਅਸੀਂ ਬੀਬੀਆਂ ਇਕੱਠੀਆਂ ਹੋਣ ਲੱਗੀਆਂ, ਹੁਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ, ਅਸੀਂ ਤਾਂ ਇੱਥੇ ਬਹਿ ਗਏ ਆ ਕੇ, ਤਾਂ ਇਹ ਆਪ ਫੇਰ ਚਲਾ ਗਿਆ। ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇਣੀਆਂ। ਗੰਦੀਆਂ ਗਾਲਾਂ ਇਹਨੇ ਕੱਢੀਆਂ, ਪਰ ਉਹ ਇਹਦੇ ਮੂਹਰੇ ਹੱਥ ਜੋੜਦੀ ਰਹੀ। ਉਹ ਕਹਿੰਦੀ, ਚਾਚਾ ਜੀ, ਤੁਸੀਂ ਮਾਪਾ ਆ ਸਾਡਾ, ਇਦਾਂ ਨਾ ਬੋਲੋ। ਚੱਲ ਉਦਣ ਅਸੀਂ ਕੁਛ ਨਹੀਂ ਕਿਹਾ। ਅਸੀਂ ਸ਼ਾਮ ਨੂੰ ਆ ਕੇ ਤੀਆਂ ਲਾਈਆਂ। ਇਹ ਜਿਉਂ ਕੋਠੇ ਤੇ 6 ਵਜੇ ਦਾ ਖੜਾ, 8:30 ਵਜੇ ਤੇ ਖੜਾ ਰਿਹਾ, ਫਿਲਮ ਬਣਾਉਂਦਾ ਰਿਹਾ। ਤਾਂ ਉਹ ਅਸੀਂ ਵੀ ਫੇਰ ਵੀ ਕੁਛ ਨਹੀਂ ਕਿਹਾ, ਅਸੀਂ ਲੱਗ ਪਈਆਂ।
ਪਹਿਲਾਂ ਵੀ ਇੱਥੇ ਤੀਆਂ ਲੱਗਦੀਆਂ?
ਹਾਂਜੀ ਜੀ, ਤੀਆਂ ਤਾਂ ਪਤਾ ਨਹੀਂ 100 ਸਾਲ ਪੁਰਾਣੀਆਂ ਲੱਗਦੀਆਂ ਕਿ ਕਿੰਨੀ ਹਨਾ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਇਸ ਮੌਕੇ ਥਾਣਾ ਮੁਖੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਜਗ੍ਹਾ ਦਾ ਪੰਚਾਇਤ ਅਤੇ ਬੂਟਾ ਸਿੰਘ ਦੇ ਵਿਚਕਾਰ ਝਗੜਾ ਚੱਲ ਰਿਹਾ ਅਤੇ ਦੋਹਾਂ ਹੀ ਪਾਰਟੀਆਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਸਟੇ ਲਗਵਾਇਆ ਹੋਇਆ ਹੈ। ਉਹਨਾਂ ਕਿਹਾ ਕਿ ਦੋਵਾਂ ਹੀ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਤਾਂ ਕਿ ਬੈਠ ਕੇ ਗੱਲਬਾਤ ਕੀਤੀ ਜਾ ਸਕੇ।
ਉਹ ਜਿਹੜੀ ਲੈਂਡ ਹੈ, ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ 10-12 ਦਿਨ ਲਈ ਤਿਉਹਾਰ ਮਨਾਇਆ ਜਾਂਦਾ। ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ 112 ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ 10 ਵਜੇ ਦਾ ਟਾਈਮ ਰੱਖਿਆ ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ।
ਇਸ ਮੌਕੇ ਤੇ ਪੰਜਾਬੀ ਵਿਰਸਾ ਸੰਸਥਾ ਦੀ ਪ੍ਰਧਾਨ ਸਤਵੀਰ ਕੌਰ ਨੇ ਦੱਸਿਆ ਕਿ ਅਸੀਂ ਕਰੀਬ 30 ਸਾਲਾਂ ਤੋਂ ਇਹ ਤੀਆਂ ਦਾ ਤਿਉਹਾਰ ਇੱਥੇ ਹੀ ਮਨਾ ਰਹੇ ਹਾਂ ਅਤੇ ਬੂਟਾ ਸਿੰਘ ਵੱਲੋਂ ਮਲਕੀਅਤ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਪ੍ਰਧਾਨ ਨੇ ਕਿਹਾ ਕਿ ਅਸੀਂ ਦੋ ਵਾਰ ਇਸ ਤੀਆਂ ਵਾਲੀ ਜਗ੍ਹਾ ਦਾ ਕੇਸ ਵੀ ਜਿੱਤ ਚੁੱਕੇ ਹਾਂ ਅਤੇ ਵਾਰ-ਵਾਰ ਬੂਟਾ ਸਿੰਘ ਸਾਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਗਲਤ ਸ਼ਬਦਾਵਲੀ ਦੀ ਵਰਤੋਂ ਵੀ ਕਰ ਰਿਹਾ ਹੈ। ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਧੰਨਵਾਦ।